ਇਹ ਦੱਸ ਕੀ ਪੜ੍ਹਾਇਆ, ਅੱਜ ਤੈਨੂੰ ਹੋਮਵਰਕ ਕੀ ਮਿਲਿਆ, ਅੱਜ ਤੈਨੂੰ ਕੰਮ ਕੀ ਦਿੱਤਾ। ਸਿਆਣੀ ਮਾਂ ਰੋਜ਼ ਉਸ ਬੱਚੇ ਕੋਲੋਂ ਪੜ੍ਹਾਈ ਪੁੱਛਦੀ ਹੈ ਵੀ ਕੀ ਪੜ੍ਹਿਆ। ਜੇ ਬੱਚਾ ਰੋਜ਼ ਪਰੌਂਠੀ ਦੀ ਸਿਫਤ ਕਰੀ ਜਾਏ ਕਿ ਪਨੀਰ ਦੀ ਭੁਰਜੀ ਬੜੀ ਸਵਾਦ ਸੀ, ਪਰੌਂਠਾ ਬਹੁਤ ਵਧੀਆ ਸੀ, ਉਹ ਰੋਜ਼ ਪਰੌਂਠੀ ਪਨੀਰ ਦੀ ਭੁਰਜੀ ਖਾ ਕੇ ਵਾਪਸ ਆ ਜਾਏ, ਪੜ੍ਹੇ ਕੁਝ ਵੀ ਨਾ, ਫਿਰ ਸਾਧ ਸੰਗਤ ਮਾਂ ਜਾ ਕੇ ਸਕੂਲ ਇਹਨੂੰ ਦੋ ਢਾਈ ਦਾ ਬੈਗ ਸਕੂਲ ਜਾਂਦਾ ਹੈ, ਪੜ੍ਹਾਈ ਕਰਨੀ। ਜੇ ਉਹ ਵੇਸਟ ਹੋ ਰਿਹਾ ਹੈ, ਪੈਸਾ ਵੀ ਦੀ ਮਿਹਨਤ ਵੀ ਵੇਸਟ ਹੋ ਰਹੀ ਹੈ। ਇੱਦਾਂ ਹੀ ਦੋ ਚੀਜ਼ਾਂ ਤੁਹਾਨੂੰ ਵਿੱਚ ਆਓ, ਉੱਥੇ ਦੋ ਚੀਜ਼ਾਂ ਨੇ, ਕੀਰਤਨ ਵਾਸਤੇ ਭੋਜਨ ਪ੍ਰਸ਼ਾਦਾ ਲੰਗਰ ਤਿਆਰ ਕੀਤਾ ਹੋਇਆ, ਚਾਹ ਪਾਣੀ ਦਾ ਲੰਗਰ ਹੈ, ਪ੍ਰਸ਼ਾਦੇ ਦਾ ਲੰਗਰ ਹੈ। ਸਾਧ ਸੰਗਤ ਕੋਈ ਬੰਦਾ ਸਮਾਗਮਾਂ ਤੋਂ ਬਾਅਦ ਇਹ ਗੱਲ ਕਰੇ ਕਿ ਵੀ ਸਬਜ਼ੀ ਬਹੁਤ ਸਵਾਦ ਸੀ, ਅੱਜ ਤਾਂ ਪ੍ਰਬੰਧਕਾਂ ਨੇ ਖੀਰ ਹੀ ਨਹੀਂ ਬਣਾਈ ਯਾਰ, ਐਤਕੀਂ ਦਾਲ ਬਣਾਈ ਕੋਈ ਨਹੀਂ। ਜੇ ਤੁਸੀਂ ਲੰਗਰ ਦੀਆਂ ਗੱਲਾਂ ਕਰਦੇ ਰਹਿ ਗਏ, ਫਿਰ ਸਾਧ ਸੰਗਤ ਆਪਾਂ ਘਾਟੇ ਵਿੱਚ ਜਾਵਾਂਗੇ। ਉਹ ਪ੍ਰਸ਼ਾਦਾ ਇਸ ਲਈ ਬਣਾਇਆ ਵੀ ਦੋ ਚਾਰ ਘੰਟੇ ਸਮਾਗਮ ਚੱਲਣਾ, ਸੰਗਤ ਨੇ ਬਹਿ ਕੇ ਇਤਮਾਨ ਨਾਲ ਐਨ ਸੁਣਨਾ ਪਿਆਰ ਦੇ ਨਾਲ, ਔਰ ਫਿਰ ਉਹਨਾਂ ਨੂੰ ਭੁੱਖ ਲੱਗੇਗੀ, ਘਰ ਜਾ ਕੇ ਥੋੜ੍ਹੀ ਬਣਾਉਣਗੇ। ਉਹਨਾਂ ਵਾਸਤੇ ਭੋਜਨ ਪ੍ਰਸ਼ਾਦਾ ਤਿਆਰ ਕਰੋ ਭਾਈ। ਗੁਰੂ ਘਰ ਦੀ ਮਰਿਆਦਾ ਹੈ ਕਿ ਪਹਿਲੇ ਪੰਗਤ ਪਾਛੈ ਸੰਗਤ। ਭਾਈ ਇੱਥੇ ਲੰਗਰ ਪ੍ਰਸ਼ਾਦਾ ਵੀ ਮਿਲਣਾ ਤਾਂ ਜੋ ਤੁਹਾਨੂੰ ਘਰ ਜਾ ਕੇ ਬਣਾਉਣ ਦਾ ਫਿਕਰ ਨਾ ਰਵੇ। ਇਸ ਲਈ ਕੋਈ ਬੰਦਾ ਫਿਰ ਪ੍ਰਸ਼ਾਦਿਆਂ ਦੀ ਗੱਲ ਕਰੀ ਜਾਏ ਵੀ ਸਬਜ਼ੀ ਵਧੀਆ ਨਹੀਂ ਬਣੀ ਜੀ, ਖੀਰ ਨਹੀਂ ਬਣਾਈ ਇਹਨਾਂ ਨੇ, ਜਲੇਬੀਆਂ ਨਹੀਂ ਪਾਈਆਂ, ਪ੍ਰਬੰਧਕਾਂ ਨੇ ਆਹ ਨਹੀਂ ਕੀਤਾ, ਫਿਰ ਆਪਾਂ ਘਾਟੇ ਵਿੱਚ ਚੱਲ ਜਾਂਗੇ। ਮਕਸਦ ਮੇਨ ਕੀ ਹੈ? ਜਿਵੇਂ ਬੱਚੇ ਦਾ ਸਕੂਲੇ ਜਾਣਾ ਮਕਸਦ ਪੜ੍ਹਾਈ ਕਰਨੀ ਹੈ, ਸਿਰਫ ਉਹਦੀ ਉਪਜੀਵਕਤਾ ਵਾਸਤੇ ਹੈ, ਇੱਦਾਂ ਗੁਰਦੁਆਰੇ ਵਿੱਚ ਸਮਾਗਮ ਦਾ ਇੱਕੋ ਹੀ ਮਕਸਦ ਹੈ, ਆਪਾਂ ਗੁਰੂ ਦੀ ਮੱਤ ਸਿੱਖਣ ਆਉਣਾ। ਜੇ ਗੁਰੂ ਦੀ ਮੱਤ ਨਾ ਸਿੱਖੀ, ਫਿਰ ਸਾਧ ਸੰਗਤ ਆਪਣਾ ਸਾਰਾ ਕੁਝ ਵੇਸਟ ਹੋ ਸਕਦਾ। ਸੋ ਪ੍ਰਸ਼ਾਦਾ ਲੰਗਰ ਵੀ ਛਕਣਾ, ਪਰ ਆਪਣਾ ਮਕਸਦ ਇੱਥੇ ਗੁਰਦੁਆਰੇ ਗੁਰੂ ਦੀ ਮੱਤ ਸਿੱਖਣਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਔਰ ਸਤਿਗੁਰ ਜੀ ਦੇ ਪਿਆਰੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜੇ ਤੁਸੀਂ ਮਨਾ ਰਹੇ ਹੋ। ਆਪਾਂ ਜਦੋਂ ਵੀ ਸ਼ਬਦ ਵਰਤਦੇ ਹਾਂ, ਸ਼ਹੀਦੀ ਦਿਹਾੜਾ ਮਨਾਉਣਾ, ਪ੍ਰਕਾਸ਼ ਪੁਰਬ ਮਨਾਉਣਾ, ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾਉਣੇ ਨੇ। ਮਨਾਉਣ ਦਾ ਮਤਲਬ ਕੀ ਹੈ? ਕੀ ਇਕੱਲਾ ਸਮਾਗਮ ਰੱਖ ਕੇ, ਫਲੈਕਸਾਂ ਲਾ ਕੇ ਲੰਗਰ ਛਕਾਉਣਾ, ਕੀਰਤਨ ਕਥਾ ਵਾਲੇ ਸੱਦਣੇ ਨੇ? ਨਹੀਂ, ਇਹਨਾਂ ਸਮਾਗਮਾਂ ਵਿੱਚੋਂ ਗੁਰੂ ਦੀ ਮੱਤ ਸਿੱਖਣੀ ਹੈ। ਹੁਣ ਸੁਣਿਓ ਧਿਆਨ ਨਾਲ, ਤੁਸੀਂ ਪੰਜਾਬੀ ਬੋਲਦੇ ਹੋ, ਸਰਦਾਰ ਹੋ, ਆਪਣੀ ਭਾਸ਼ਾ ਵਿੱਚ ਇੱਕ ਚੀਜ਼ ਹੈ, ਜਦੋਂ ਕੋਈ ਭੈਣ ਭਾਈ ਰਿਸ਼ਤੇਦਾਰ ਰੁੱਸਿਆ ਹੋਵੇ ਨਾ, ਉਹਨੂੰ ਮਨਾਉਣ ਜਾਣਾ ਹੋਵੇ, ਤਾਂ ਸਾਧ ਸੰਗਤ ਇੱਕ ਸ਼ਰਤ ਹੈ, ਜਿਹਨੂੰ ਮਨਾਉਣਾ ਹੋਵੇ ਸੱਜਣੋ ਉਹਦੀ ਗੱਲ ਵੀ ਮੰਨਣੀ ਪੈਂਦੀ ਹੈ। ਜੇ ਕਿਸੇ ਭੈਣ ਭਾਈ ਰਿਸ਼ਤੇਦਾਰ ਨੂੰ ਮਨਾਉਣ ਜਾਣਾ ਤਾਂ ਉਹਦੀ ਗੱਲ ਵੀ ਮੰਨਣੀ ਪੈਂਦੀ ਹੈ। ਜਦੋਂ ਉਹਦੇ ਕੋਲ ਮਨਾਉਣ ਜਾਓਗੇ, ਉਹ ਤੁਹਾਡੇ ਨਾਲ ਰੋਸ ਇਤਰਾਜ਼ ਕਰਦਾ ਕਿ ਜੀ ਫਲਾਨੇ ਟਾਈਮ ਤੁਸੀਂ ਆਹ ਕੀਤਾ, ਫਲਾਨੇ ਤੁਸੀਂ ਆਏ ਨਹੀਂ, ਫਲਾਨੇ ਸਮੇਂ ਤੁਸੀਂ ਆਹ ਨਹੀਂ ਕੀਤਾ। ਉਹਦੀਆਂ ਗੱਲਾਂ ਸੁਣਨ ਤੋਂ ਬੰਦਾ ਫਿਰ ਸੁਲ੍ਹਾ ਹੈ ਵੀ ਚਲੋ ਪਿਛਲੀਆਂ ਛੱਡੋ, ਕੋਈ ਆਪਾਂ ਗਲਤੀ ਮੰਨਦੇ, ਤੁਸੀਂ ਸਾਡੇ ਨਾਲ ਗੈਰ ਘਰ ਜਿਹਨੂੰ ਮਨਾ ਉਹਦੀ ਹੈ, ਫਿਰ ਰਿਸ਼ਤੇਦਾਰੀ ਸਾਕ ਸੰਬੰਧੀ ਵਿਆਹ ਸ਼ਾਦੀ ਚਾਹੁੰਦਾ। ਇਹੀਓ ਗੱਲ ਆਪਾਂ ਕਹਿੰਦੇ ਗੁਰੂ ਦਾ ਦਿਹਾੜਾ ਮਨਾਉਣਾ, ਸ਼ਰਤ ਹੈ ਜਿੱਦਣ ਕੋਈ ਗੁਰੂ ਦੀ ਗੱਲ ਮੰਨ ਲਏਗਾ ਉਦਣ ਗੁਰਪੁਰਬ ਮਨਾ। ਜੇ ਗੁਰੂ ਦੀ ਗੱਲ ਹੀ ਨਹੀਂ ਮੰਨੀ, ਗੁਰੂ ਦੀ ਗੱਲ ਫਿਰ ਸਮਝਿਆ ਗਿਆ, ਜੇ ਆਪਣੀ ਕੋਈ ਗੱਲ ਮੰਨਦੇ ਫਿਰ ਕੋਈ ਫਾਇਦਾ ਨਹੀਂ ਹੋਏਗਾ। ਰੱਖਣ ਦਾ ਮਕਸਦ ਹੀ ਇੱਕੋ ਹੈ, ਮੰਨਣੀ। ਹੁਣ ਗੁਰੂ ਦੀ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਇਤਿਹਾਸ ਤੁਸੀਂ ਸੁਣ ਰਹੇ ਸੋ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਮਹਾਰਾਜ ਦੀ ਬਾਣੀ ਵਿੱਚ ਪਹਿਲਾ ਸ਼ਬਦ ਹੈ ਔਰ ਪਹਿਲੀ ਪੰਕਤੀ ਸੁਣਿਓ। ਬਹਾਦਰ ਮਹਾਰਾਜ ਜੀਆਂ ਨੇ ਹੁਕਮ ਕੀਤਾ, ਪਹਿਲਾ ਸ਼ਬਦ ਮਹਾਰਾਜ ਜੀਆਂ ਦਾ ਗੌੜੀ ਰਾਗ ਅੰਦਰ ਆਇਆ। ਉਹਦੇ ਵਿੱਚ ਮਹਾਰਾਜ ਨੇ ਕੀ ਕਿਹਾ, ਅੱਜ ਆਪਾਂ ਇੰਨਾ ਹੀ ਮੰਨ ਕੇ ਚਲੇ ਜਾਈਏ, ਫਿਰ ਸਾਧ ਸੰਗਤ ਆਏ ਗਏ। ਧੰਨ ਗੁਰੂ ਤੇਗ ਜੀਆਂ ਨੇ ਪਹਿਲਾ ਸ਼ਬਦ ਕਿਹਾ, ਹਜ਼ੂਰ ਕਹਿੰਦੇ ਗੌੜੀ ਮਹੱਲਾ ਨੌਵਾਂ, ਮਨ ਕਾ ਮਾਣ ਤੇ ਸਾਧੋ ਮਾਣ, ਮਨ ਕਾ ਮਾਣ ਤਿਆਗੋ ਸਾਧੋ, ਸਾਧੋ ਮਨ ਕਾ ਮਾਣ ਤਿਆਗੋ ਸਾਧੋ। ਗੱਜ ਕੇ ਪੜੋ। ਅੱਛਾ, ਤੁਸੀਂ ਚਾਹ ਚੂ ਪੀ ਕੇ ਆਏ ਘਰੋਂ? ਚਾਹ ਪੀਤੀ ਹੋਈ ਕੇ ਪੜਿਆ ਕਰੋ, ਫਿਰ ਤੁਹਾਨੂੰ ਪੰਜਾਬੀ ਸਮਝ ਆਉਂਦੀ। ਗੱਜ ਕੇ ਕਹੋ, ਸਾਧੋ ਮਨ ਕਾ ਮਾਣ ਤਿਆਗੋ ਸਾਧੋ।
ਸਾਧੋ ਮਨ ਕਾ ਮਾਣ ਤਿਆਗੋ, ਸਾਧੋ ਮਨ ਕਾ ਮਾਣ। ਭਾਈ ਸਭ ਤੋਂ ਪਹਿਲਾਂ ਹਜ਼ੂਰ ਕਹਿੰਦੇ ਮਨ ਦਾ ਮਾਣ ਤਿਆਗੋ। ਮਨ ਦਾ ਮਾਣ ਤਿਆਗਣਾ ਜ਼ਰੂਰੀ ਹੈ, ਮਾਇਆ ਤਿਆਗਣੀ ਜ਼ਰੂਰੀ ਨਹੀਂ। ਆਪਾਂ ਕਹਿੰਦੇ ਜੇ ਉਹਨੇ ਮਾਇਆ ਤਿਆਗ ਦਿੱਤੀ, ਉਹ ਬੰਦੇ ਨੇ ਆਹ ਕੋਈ ਤਿਆਗ ਦਿੱਤਾ, ਨਹੀਂ ਬਣਦੀ ਗੱਲ। ਸੈੱਟ ਕਰ ਪੁੱਤ ਚੰਗੀ ਤਰ੍ਹਾਂ ਸੰਗਤ ਵੱਲ।